ਆ ਉਸਤਾਦ ਬੋਧੀ ਪਹਿਲਵਾਨ ਜੀ ਰੁਸਤਮ ਹਿੰਦ, ਉਹਨਾਂ ਦੀ ਯਾਦ ਨੂੰ ਸਮਰਪਿਤ ਆ ਰੁਸਤਮ ਹਿੰਦ ਅਖਾੜਾ ਸ਼੍ਰੀ ਮਿਹਰਦੀਨ। ਇਹ ਮੱਲ ਉੱਥੇ ਜ਼ੋਰ ਕਰਦਾ ਸ਼ਾਹਕੋਟ ਦੀ ਧਰਤੀ ਦੇ ਵਿੱਚ। ਇਹ ਮੁੰਡਾ ਜੋਗੀਆਂ ਦਾ ਹੈ। ਇੱਥੋਂ ਆਪਾਂ ਨਕੋਦਰ ਜਾਂਦੇ ਆ, ਨਕੋਦਰ ਵਾਲੀਆਂ ਨਹਿਰਾਂ ਕਾਲਜ ਦੇ ਲਾਗੇ ਤੇ ਨਾਲ ਜਦੋਂ ਆਪਾਂ ਸ਼ੰਕਰ ਵਾਲੇ ਪਾਸੇ ਚੜ੍ਹਦੇ ਆ ਤੇ ਨਾਲ ਪੈਟਰੋਲ ਪੰਪ ਤੇ ਨਾਲ ਇਹਨਾਂ ਦਾ ਡੇਰਾ ਪੈਂਦਾ ਹੈ ਸਾਰਪੁਰੇ ਦੀ ਧਰਤੀ। ਤੇ ਇਧਰਲੇ ਪਾਸੇ ਕਰਮਾ ਪਹਿਲਵਾਨ ਜੀ, ਸਾਡੇ ਸਤਿਕਾਰਯੋਗ ਜੀ ਮੇਜਰ ਪਹਿਲਵਾਨ ਜੀ, ਉਹਨਾਂ ਦਾ ਪੱਠਾ ਸਰਦਾਰ ਉਮਰਾਓ ਸਿੰਘ ਦਾ ਪੁੱਤਰ, ਉਧਰ ਪਾਸੇ ਰਾਜੇ ਦਾ ਪੁੱਤਰ, ਤਿਆਰ ਬਰ ਤਿਆਰ। ਵੱਜਦੀਆਂ ਬੀਨਾਂ ਤੇ ਉਹ ਨਾਗ ਕਦੇ ਨਹੀਂ ਸੌਂਦੇ, ਵੱਜਦੀਆਂ ਬੀਨਾਂ ਤੇ ਨਾਗ ਕਦੇ ਨਹੀਂ ਸੌਂਦੇ। ਆਹ ਮੁੰਡਾ ਜੋਗੀਆਂ ਦਾ ਹੈ ਤੇ ਕਰਦੇ ਗੱਲ ਦਵਿੰਦਰਾ, ਰੁਸਤਮ ਹਿੰਦ ਅਖਾੜਾ ਸ਼੍ਰੀ ਮਿਹਰਦੀਨ ਮਜੀਦੇ ਪਹਿਲਵਾਨ ਨੂੰ ਆਪਣਾ ਉਸਤਾਦ, ਆਪਣਾ ਆਦਰਸ਼ ਮੰਨਦਾ ਹੈ ਇਹ।
ਬਹੁਤ ਵਧੀਆ ਕੁਸ਼ਤੀ ਜੀ, ਵਾਹ ਵੀ ਵਾਹ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਕਹਿੰਦਾ ਮਿਹਨਤਾਂ ਤੇ ਜ਼ੋਰ ਪੂਰਾ ਲਾਉਣਾ ਪੈਂਦਾ, ਹੱਥ ਮੰਜ਼ਲਾਂ ਤੇ ਪਾਉਣ ਨੂੰ। ਰੱਬ ਘਰੇ ਬੈਠਾ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਦੇ ਵਿੱਚ ਪਾਉਣ ਨੂੰ। ਐਦਾਂ ਤੇ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਆ।
ਆ ਸਾਡੇ ਸਾਰਪੁਰੇ ਤੋਂ ਸਰਪੰਚ ਸਾਹਿਬ ਜੀ ਆਏ ਹੋਏ ਨੇ। ਸਰਪੰਚ ਸਾਹਿਬ, ਇਹ ਮੁਬਾਰਕਾਂ, ਕਿਉਂਕਿ ਉਹ ਪੰਚਾਇਤ ਨੂੰ ਪਹਿਲਾਂ ਮੁਬਾਰਕਾਂ ਅਸੀਂ ਦਿੰਦੇ ਆ ਜਿੱਥੋਂ ਦਾ ਕੋਈ ਸਟਾਰ ਪਲੇਅਰ ਚੰਗੇ ਕੰਮ। ਤੁਹਾਨੂੰ ਮੁਬਾਰਕਾਂ ਤੇ 500 ਰੁਪਈਆ ਜੇ ਸਲਵਿੰਦਰ ਸ਼ਾਹਕੋਟੀਆ ਕਹਿੰਦੇ ਜਿੱਤ ਪ੍ਰਾਪਤ ਕਰੇਗਾ ਤੇ ਸਰਪੰਚ ਸਾਹਿਬ ਜੀ ਕਹਿੰਦੇ ਐ ਸਾਰਪੁਰੇ ਵਾਲੇ ਕਹਿੰਦੇ 500 ਰੁਪਈਆ ਵੱਡਾ ਮਾਣ ਹੋਵੇਗਾ। ਇਹ ਮੱਲਾ ਤੇਰਾ ਮਾਣ ਹੈ, ਇਹ ਮੱਲਾ ਤੇਰਾ ਪਿਆਰ ਹੈ। ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ
ਵਾਹ ਵੀ ਵਾਹ। ਕਹਿੰਦਾ ਮਿਹਨਤਾਂ ਤੇ ਜ਼ੋਰ ਪੂਰਾ ਲਾਉਣਾ ਪੈਂਦਾ, ਹੱਥ ਮੰਜ਼ਲਾਂ ਤੇ ਪਾਉਣ ਨੂੰ। ਰੱਬ ਘਰੇ ਬੈਠਾ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਦੇ ਵਿੱਚ ਪਾਉਣ ਨੂੰ। ਐਦਾਂ ਤੇ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਆ, ਲਿਆਉਣੇ ਪੈਂਦੇ ਆ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਦਾਤਿਆਂ ਦਾ ਨਾਂ ਲੈ ਕੇ। ਅੱਜ ਦੀ ਪਟਕੇ ਦੀ ਫਾਈਨਲ ਕੁਸ਼ਤੀ ਚੱਲਦੀ ਪਈ ਆ ਜੀ।
ਬਈ ਜਿਹੜੇ ਜਿਹੜੇ ਅਲਮਸਤ ਦਾਤਾ ਲਾਲ ਬਾਦਸ਼ਾਹ ਜੀ ਨੂੰ ਪਿਆਰ ਕਰਦੇ, ਬਾਬੇ ਮੁਰਾਦ ਸ਼ਾਹ ਨੂੰ, ਇੱਕ ਵਾਰੀ ਜ਼ੋਰ ਨਾਲ ਤਾੜੀ ਮਾਰ ਦਿਓ। ਅਸੀਂ ਵਾਰ-ਵਾਰ ਨਹੀਂ ਕਹਿਣਾ, ਅਸੀਂ ਹਾਜ਼ਰੀ ਲਾ ਕੇ ਚੱਲ ਜਾਣਾ। ਇਹ ਕਹਿੰਦੇ ਵੀ ਸਾਰੀ ਸੰਗਤ ਦੀ ਹਾਜ਼ਰੀ ਲੱਗੇ। ਇਹ ਮਸਤਾਂ ਵਲੀਆਂ ਦਾ ਇਹ ਨਗਰ ਹੈ, ਪੀਰਾਂ ਫਕੀਰਾਂ ਦਾ ਨਗਰ ਹੈ। ਪਤਾ ਨਹੀਂ ਕਿੰਨੇ ਸਾਧੂ ਸੰਤ ਆਏ ਹੈ, ਕਿੰਨੇ ਵਿਦਵਾਨ ਆਏ ਹੈ ਇਸ ਧਰਤੀ ਦੇ ਉੱਪਰ, ਜਿਨ੍ਹਾਂ ਦੇ ਕਦਮ ਪਏ ਹੈ। ਤੇ ਕਈ ਸੰਗਤਾਂ ਐਸੀਆਂ ਜਿਨ੍ਹਾਂ ਨੂੰ ਕਿਸੇ ਨਾਲ ਕੋਈ ਪੈਸੇ ਨਾਲ ਪਿਆਰ ਨਹੀਂ, ਸਿਰਫ ਉਹਨਾਂ ਨੂੰ ਦਾਤਿਆਂ ਨਾਲ ਪਿਆਰ ਹੈ, ਕਿਉਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਸੰਗਤ ਸਭ ਤੋਂ ਵੱਡੀ ਹੈ। ਇਹ ਭਾਗਾਂ ਵਾਲੀ ਧਰਤੀ ਹੈ, ਇਹ ਨਗਰ ਭਾਗਾਂ ਵਾਲਾ ਹੈ। ਸਰਪੰਚ ਸਾਹਿਬ ਕਹਿੰਦੇ 500 ਰੁਪਏ ਦਾ ਮਾਣ। ਚੱਲੋ ਕਰਮੇ, ਐਨ ਵਿੱਚ ਆ ਜਾਓ, ਸੈਂਟਰ ਦੇ ਵਿੱਚ ਹੋ ਜਾਓ। ਸੋ ਮੈਂ ਜੱਸੇ ਉਹਨਾਂ ਨੂੰ ਬੇਨਤੀ ਕਰੂੰਗਾ, ਨਾਲ ਸਾਡੇ ਸਤਿਕਾਰਯੋਗ ਮੇਰੇ ਵੱਡੇ ਵੀਰ ਨੇ, ਉਹਨਾਂ ਨੂੰ ਬੇਨਤੀ ਹੈ ਵੀ ਕੁਸ਼ਤੀ ਦੇ ਉੱਪਰ ਬਿਲਕੁਲ ਚੜ੍ਹ ਕੇ ਰਵਾਂਗੇ। ਇਹ ਮੁੰਡਾ ਮੋਟਰਸਾਈਕਲ ਦਾ ਜੇਤੂ ਹੈ। ਆਹ ਮੁੰਡਾ ਥੋੜ੍ਹੇ ਦਿਨ ਪਿੰਡ ਭੋਟੀਪੁਰ ਦੇ ਵਿੱਚ ਦੰਗਲ ਹੋਇਆ, ਤੇ ਮੇਰੇ ਵੀਰੋ, ਉਹ ਤਰੀਕ ਸੀ 22 ਤਰੀਕ, ਜਿਹਦੇ ਵਿੱਚ ਇਹ ਸਲਵਿੰਦਰ ਸ਼ਾਹ ਸਹਾਰਪੁਰ ਵਾਲਾ ਤੇ ਰੁਸਤਮ ਹਿੰਦ ਅਖਾੜਾ ਸ਼੍ਰੀ ਮਿਹਰਦੀਨ, ਇਹ ਮੁੰਡਾ ਮੋਟਰਸਾਈਕਲ ਦਾ ਜੇਤੂ ਰਿਹਾ। ਸੋ ਮਾਲਕ ਦੀ ਮਿਹਰ ਹੋਈ ਹੈ। ਸੋ ਐਸ 2025 ਦੇ ਵਿੱਚ ਬਹੁਤ ਸੋਹਣੀਆਂ ਕੁਸ਼ਤੀਆਂ ਦਿਖਾਈਆਂ। ਕਰਮਾ ਵੀ ਇਸ ਵੇਲੇ ਬੱਲੇ ਬੱਲੇ ਕਰਾਉਂਦਾ ਹੈ। ਇਹ ਵੀ ਮੁੰਡਾ ਮੋਟਰਸਾਈਕਲ ਜੇਤੂ ਹੈ। ਰੱਬ ਮਿਹਰ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਇਹ ਮੇਜਰ ਸਿੰਘ ਭਲਵਾਨ ਨੂੰ ਆਪਣਾ ਉਸਤਾਦ ਰਾਮੇ ਵਾਲੀ ਨੂੰ ਮੰਨਦਾ ਹੈ ਸਨੀ ਵੀ, ਤੇ ਐਨ ਕਹਿੰਦੇ ਵੀ ਐਨ ਵਧੀਆ ਕੁਸ਼ਤੀਆਂ ਕੱਢ ਰਹੇ ਨੇ ਇਹ ਭਲਵਾਨ, ਤੇ ਐਨ ਵਿਜੇ ਵੀ ਆਇਆ ਹੋਇਆ ਹੈ। ਧੰਨਵਾਦ ਕਰਦੇ ਆ। ਪਟਕੇ ਵਾਲੀ ਕੁਸ਼ਤੀ ਚੱਲਦੀ ਹੋਈ ਹੈ ਖੇਡ ਦੇ ਮੈਦਾਨ ਵਿੱਚ। ਸੇਬ ਸੇਬ ਹੁੰਦੇ ਨੇ, ਕੇਲੇ ਕੇਲੇ ਹੁੰਦੇ ਨੇ, ਰੁਪਈਏ ਰੁਪਈਏ ਹੁੰਦੇ ਨੇ, ਉਹ ਤੇਲੇ ਤੇਲੇ ਹੁੰਦੇ ਨੇ, ਗੁਰੂ ਗੁਰੂ ਹੁੰਦੇ ਨੇ, ਚੇਲੇ ਚੇਲੇ ਹੁੰਦੇ ਨੇ, ਗੁਰੂ ਗੁਰੂ ਹੁੰਦੇ ਨੇ, ਚੇਲੇ
ਵਾਹ ਵੀ ਵਾਹ। ਕਹਿੰਦਾ ਮੈਗੀਆਂ ਨਾਲ ਕਿੱਥੋਂ ਭਲਵਾਨ ਰੱਜਦੇ?
ਮਿੱਤਰੋ, ਜਹਾਜ਼ਾਂ ਤੇ ਨਹੀਂ ਰੋੜੇ ਵੱਜਦੇ।
ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ।
ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ।
ਜਿਹੜੀ ਮਾਵਾਂ ਦੀ ਇਹ ਛਾਤੀ ਚੋਂ ਮਿਲਦੀ ਦਲੇਰੀ,
ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ?
ਤੇ ਪੈਕਟਾਂ ਦੇ ਦੁੱਧ ਕਿੱਥੋਂ
ਦਿੰਦੇ ਸੋਹਣਿਆ? ਸਲਵਿੰਦਰ ਸ਼ਾਹਕੋਟੀਏ ਉੱਪਰਲੀ ਸਾਈਡ ਤੇ ਹੈ, ਉਧਰ ਲਾਗੇ ਪਿੰਡ ਸਾਹਰਪੁਰਾ ਹੈ। ਨਕੋਦਰ ਤੇ ਸਾਹਰਪੁਰ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਐਨ ਕਹਿੰਦੇ ਗਵਾਂਢੀ ਨਗਰ ਹੈ, ਐਨ ਕਹਿੰਦੇ ਵੀ ਸਿਰੇ ਕਰਾਈ ਜਾਂਦਾ ਹੈ, ਸਿਰੇ ਕਰਾਈ ਜਾਂਦਾ ਹੈ। ਸੋ ਉਧਰਲੇ ਪਾਸੇ ਮਾਨ ਸਨਮਾਨ ਜਿਹੜੇ ਸਾਡੇ ਸਤਿਕਾਰਯੋਗ ਨੇ, ਉਹਨਾਂ ਵੱਲੋਂ ਵੱਡੇ ਪਿਆਰ ਜਿਹੜੇ ਮੰਨਦੇ ਨੇ।
ਵਾਹ ਵੀ ਵਾਹ। ਇਸ ਟਾਈਮ ਸੁਰਿੰਦਰ ਜੁੰਮਾ ਉੱਪਰ ਆਵੇ। ਕਹਿੰਦਾ ਜੇ ਤੂੰ ਚਾਹੁੰਦਾ ਏ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਤੇਥੋਂ ਇੱਕੋ ਵਾਰੀ ਸਭੇ ਪੌੜੀਆਂ ਨਹੀਂ ਚੜ੍ਹ ਹੋਣੀਆਂ, ਕਾਕਾ ਸਾਡੀਆਂ।
ਸਾਡੀਆਂ ਰੀਸਾਂ ਨਹੀਂ ਤੇਥੋਂ ਕਰ ਹੋਣੀਆਂ, ਕਾਕਾ ਸਾਡੀਆਂ। ਇਹ ਮੁੰਡਾ ਰੁਸਤਮ ਹਿੰਦ ਮਿਹਰਦੀਨ ਅਖਾੜਾ ਜ਼ੋਰ ਕਰਦਾ ਹੈ। ਅੱਜ ਗੱਲ ਬੋਦੀ ਉਸਤਾਦ ਭਲਵਾਨ ਦੀ ਚੱਲਦੀ ਹੈ, ਕਿਉਂਕਿ ਇਤਿਹਾਸ ਦੇ ਵਿੱਚ ਰੁਸਤਮ ਹਿੰਦ ਬਾਪੂ ਮਿਹਰਦੀਨ ਦਾ ਵੀ ਵੱਡਾ ਨਾਮ ਆਉਂਦਾ ਹੈ, ਜਿਨ੍ਹਾਂ ਦਾ ਜਨਮ 1937 ਨੂੰ ਹੋਇਆ, ਧਾਮਕੋਟ, ਜ਼ਿਲ੍ਹਾ ਗੰਗਾ ਨਗਰ। ਐਨ ਕਹਿੰਦੇ ਵੀ ਜਾਤੀ ਦਾ ਮੁਸਲਮਾਨ ਲੁਹਾਰ ਹੋਇਆ ਤੇ ਬਖਸ਼ੀਸੇ ਪਹਿਲਵਾਨ ਜੀ ਨੂੰ ਆਪਣਾ ਉਸਤਾਦ, ਆਪਣਾ ਆਦਰਸ਼ ਮੰਨਦਾ, ਜਿਹਨੇ ਕੈਨੇਡਾ, ਇੰਗਲੈਂਡ, ਈਰਾਨ, ਪਾਕਿਸਤਾਨ, ਦੁਨੀਆ ਨੂੰ ਚੈਲੰਜ ਕੀਤਾ ਤੇ ਦੁਨੀਆ ਦੇ ਇੰਡੀਆ ਦੀ ਐਨ ਕਹਿੰਦੇ ਵੀ ਜਿੱਤ ਜਿਹੜੀ ਪ੍ਰਾਪਤ ਕਰਕੇ ਇੰਡੀਆ ਦੀ ਝੋਲੀ ਵਿੱਚ ਪਾਇਆ। ਮੇਰੇ ਵੀਰੋ, ਕੁਸ਼ਤੀਆਂ ਪੰਜਾਬ ਚੋਂ ਕੀ, ਮਜੀਦ ਆਪਣੇ ਭੀਮਾ ਪਹਿਲਵਾਨ ਜੀ, ਉਸਤਾਦ ਜੀ, ਜ਼ਿਲ੍ਹੇ ਚੋਂ ਕੱਢਣਾ ਬੜਾ ਔਖਾ ਹੈ। ਜੇ ਆਪਾਂ ਗੱਲ ਕਰੀਏ ਨਾ ਬਲਾਕ ਦੇ ਵਿੱਚੋਂ ਹੀ, ਤੇ ਭਲਵਾਨ ਵੱਡਾ ਉਠਾਉਣਾ ਬਹੁਤ ਔਖਾ ਹੈ। ਫਿਰ ਤਹਿਸੀਲ, ਫਿਰ ਜ਼ਿਲ੍ਹਾ, ਫਿਰ 23 ਜ਼ਿਲ੍ਹੇ, ਤੇ ਫਿਰ ਜਾ ਕੇ ਕਿਤੇ ਜਦੋਂ ਐਨ ਇੰਡੀਆ ਲੈਵਲ ਤੇ ਆਪਾਂ ਕੁਸ਼ਤੀਆਂ ਲੜਦੇ ਨੇ ਤੇ ਫਿਰ ਬਹੁਤ ਵੱਡੀ ਗੱਲ ਹੁੰਦੀ ਹੈ। ਤੁਹਾਡੇ ਉਸਤਾਦ ਨੂੰ ਵੀ ਸਲਾਮ, ਜਿਨ੍ਹਾਂ ਨੇ ਦੁਨੀਆ ਨੂੰ ਚੈਲੰਜ ਕੀਤਾ, ਇੰਡੀਆ ਦੀ ਝੋਲੀ ਦੇ ਵਿੱਚ ਵੱਡੇ ਵੱਖਰੇ ਵੱਖਰੇ ਖਿਤਾਬ ਜਿਹੜੇ ਪਾਏ ਹੈ। ਉਹ ਗੱਲਾਂ ਉਹਨਾਂ ਦੀਆਂ ਹੁੰਦੀਆਂ, ਗੱਲਾਂ ਸੂਰਬੀਰਾਂ ਦੀਆਂ, ਗੱਲਾਂ ਜੋਧਿਆਂ ਦੀਆਂ, ਗੱਲਾਂ ਬਲੀਆਂ ਦੀਆਂ ਤੇ ਗੱਲਾਂ ਬਕਬਰਾਂ ਦੀਆਂ।
ਵਾਹ ਵਾਹ। ਕਹਿੰਦਾ ਮੁੰਡਾ ਮੁੱਢ ਤੋਂ ਹੀ ਸ਼ੌਂਕੀ ਆ ਰਿਸਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਦੇ ਉੱਤੇ ਕਹਿਣ ਦਾ, ਤੇਥੋਂ ਗੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ ਕਾਕਾ, ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਥੋਂ ਕਰ ਹੋਣੀਆਂ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਕਹਿੰਦਾ ਗੁੰਦਵੇਂ ਸਰੀਰ ਹਿੱਕਾਂ ਗੱਜ ਗੱਜ ਚੌੜੀਆਂ, ਮਾਰਦੇ ਨੇ ਡੰਡ ਨਾਲੇ ਖਿੱਚ ਲੈਣ ਪੌੜੀਆਂ। ਜਿਹੜੇ ਗਹਿਲ ਮਜਾਰੀ ਕਹਿੰਦਾ ਮਿਹਨਤਾਂ ਦੇ ਨਾਲ ਯਾਰੋ।
ਨਹੀਂ।
ਵਾਹ ਵੀ ਵਾਹ, ਬਹੁਤ ਵਧੀਆ ਮੁਕਾਬਲਾ ਸਾਹਮਣੇ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ ਜੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸੁੰਦਰ ਯੁਮਾ ਸ਼ਾਹ ਕੋਟੀਆਂ।
ਹੈਲੋ, ਹੈਲੋ, ਸਰਦਾਰ ਅਮਰਜੀਤ ਸਿੰਘ ਜੀ ਕੌਂਸਲਰ ਸਾਹਿਬ, ਸਰਦਾਰ ਅਮਰਜੀਤ ਸਿੰਘ ਜੀ ਕੌਂਸਲਰ ਸਾਹਿਬ, ਜਿਹੜਾ ਮੱਲ ਜਿੱਤੂਗਾ 500 ਰੁਪਈਆ ਉਹਨਾਂ ਵੱਲੋਂ, ਸਰਦਾਰ ਅਮਰਜੀਤ ਸਿੰਘ ਜੀ ਕੌਂਸਲਰ ਸਾਹਿਬ ਉਹਨਾਂ ਵੱਲੋਂ 500, ਤੇ ਇੱਧਰ ਸਾਹਰਪੁਰੇ ਤੋਂ ਸਰਪੰਚ ਸਾਹਿਬ ਜੀ ਬੈਠੇ ਹੋਏ ਨੇ, 500 ਉਹਨਾਂ ਵੱਲ। ਜਿਹੜਾ ਜਿੱਤੂਗਾ ਕੁੱਲ 1000 ਰੁਪਈਆ ਹੋ ਗਿਆ ਤੇ 100 ਰੁਪਈਆ ਪਿਆਰ ਵਜੋਂ ਦੇਵਾਂਗੇ, 1100 ਰੁਪਈਆ। ਇਹ ਵੱਡੇ ਮਾਣ ਹੋਣਗੇ। ਸ਼ਗਨ ਸਕੀਮ ਚੱਲ ਪਈ ਹੈ ਕਿ ਜਿਹੜਾ ਸ਼ਗਨ ਇਹ ਜੇਤੂ ਮੱਲ ਨੂੰ ਦੇਣਾ ਹੈ, ਇਹ ਜੇਤੂ ਭਲਵਾਨ ਨੂੰ ਦੇਵਾਂਗੇ। ਵੀ ਦਰਸ਼ਕ ਵੀਰੋ, ਤਾੜੀ ਮਾਰੋ ਜਰਾ ਜ਼ੋਰ ਨਾਲ। ਸਾਰਿਆਂ ਨੂੰ ਬੇਨਤੀ ਹੈ, ਤਾੜੀ ਮਾਰੋ ਜਰਾ ਖਿੱਚ ਕੇ। ਔਰ ਜੱਟ ਖੇਤ ਚੋਂ, ਉਹ ਬੱਚਾ ਰੇਤ ਚੋਂ, ਮੱਝ ਛੱਪੜ ਚੋਂ, ਫਕੀਰ ਛੱਪਰ ਚੋਂ, ਸ਼ਰਾਬੀ ਠੇਕੇ ਤੋਂ, ਉਹ ਜਨਾਨੀ ਪੇਕੇ ਤੋਂ, ਉਹ ਨੇਤਾ ਕੁਰਸੀ ਤੋਂ, ਅਮਲੀ ਕਹਿੰਦਾ ਵੀ ਸੁਸਤੀ ਤੋਂ ਤੇ ਵਿਹਲੜ ਫੇਸਬੁੱਕ ਤੋਂ ਕੱਢਣੇ ਬੜੇ ਔਖੇ ਐ, ਤੇ ਵਿਹਲੜ ਫੇਸਬੁੱਕ ਤੋਂ ਕੱਢਣੇ ਬੜੇ ਔਖੇ। ਸਰਪੰਚ ਸਾਹਿਬ, ਜਿਹੜੇ ਵਿਹਲੇ ਹੁੰਦੇ ਆ ਉਹ ਫੇਸਬੁੱਕ ਚਲਾ ਲੈਂਦੇ ਆ ਤੇ ਫਿਰ ਕੱਢਣੇ ਬੜੇ ਔਖੇ ਹੁੰਦੇ ਆ। ਸੋ ਇਹ ਗੱਲਾਂ ਸਿਆਣਿਆਂ ਦੀਆਂ ਕਥੀਆਂ ਹੋਈਆਂ ਐ, ਸਿਆਣਿਆਂ ਦੀਆਂ ਕਥੀਆਂ।
ਹਾਂਜੀ ਭਰਾ ਜੀ।
ਦੂਜੇ ਪਾਸੇ ਸਲਵਿੰਦਰ ਨਕੋਦਰ ਦੇ ਲਾਗੇ ਪਿੰਡ ਸਾਰਪੁਰਾ ਹੈ, ਤਿਆਰ ਬਰ ਤਿਆਰ ਕੁਸ਼ਤੀ ਤੇ 1000 ਰੁਪਈਆ ਵੱਡੇ ਮਾਣ ਸਨਮਾਨ ਹੋਣਗੇ। ਸਾਡੇ ਸਰਦਾਰ ਅਮਰਜੀਤ ਸਿੰਘ ਜੀ ਕੌਂਸਲਰ ਸਾਹਿਬ ਤੇ ਨਾਲ ਸਰਪੰਚ ਸਾਹਿਬ ਜੀ ਸਾਰਪੁਰੇ ਵਾਲੇ 5-500 ਰੁਪਏ ਦੇ ਐਲਾਨ ਕਰਦੇ ਨੇ ਵੀ ਦੋਨਾਂ ਵੱਲੋਂ ਜਿਹੜਾ ਮੱਲ ਜਿੱਤੂਗਾ 1000 ਰੁਪਏ ਦੇ ਨਾਲ ਤੇ 100 ਜਿਹੜਾ ਪਿਆਰ ਦੇ ਨਾਲ ਦੇਵਾਂਗੇ, 1100 ਪੂਰਾ ਕਰਕੇ ਐਨ ਰਸਮ ਅਦਾ ਕਰਾਂਗੇ। ਆ ਜਾ ਦਵਿੰਦਰਾ ਉੱਥੇ।
ਵਾਹ ਵੀ ਵਾਹ। ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮੱਚਦੇ ਅੰਗਿਆਰਿਆਂ ਦੇ।
ਚੜ੍ਹ ਕੇ ਰਹਿ।
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਤੇ ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ, ਤੇ ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ।
ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ। ਆ ਵੇਖੋ ਜਵਾਨੀ ਲੜਦੀ, ਆ ਵੇਖ ਮੁੜਕੋ ਮੁੜਕੀ ਹੋਈ ਜਵਾਨੀ। ਕਹਿੰਦੇ ਗੌਂਸ ਮੱਲਾ ਨਕੋਦਰ ਦੀ ਧਰਤੀ ਹੈ, ਕਦੇ ਮੱਲਾ ਰਾਮਪੁਰੇ ਦੀ ਗੱਲ ਹੋਈ ਹੈ, ਕਦੇ ਗੁਰੂ ਨਾਨਕਪੁਰੇ ਦੇ ਵਿੱਚ ਵੀ ਐਨ ਕਹਿੰਦੇ ਮਾਘੀ ਦਾ ਛਿੰਝ ਮੇਲਾ ਵੱਡਾ ਮਸ਼ਹੂਰ ਹੈ। ਬਾਬਾ ਮਿਹਰ ਕਰਨ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ। ਤੇ ਕਦੇ ਰਮਾਨਪੁਰ ਮੱਲੇ ਦੀ ਗੱਲ ਹੁੰਦੀ ਹੈ, ਕਦੇ ਗੌਂਸ ਮੱਲੇ ਦੀ ਗੱਲ ਹੁੰਦੀ ਹੈ ਤੇ ਕਦੇ ਗੁਰੂ ਨਾਨਕਪੁਰੇ ਦੀ ਗੱਲ। ਜੋ ਲੇਖਾ ਜੋਖਾ 4 ਮਿੰਟ ਬਾਕੀ ਐ ਇਹਨਾਂ ਮੱਲਾਂ ਦੇ ਕਿ ਪੈਦਲ ਤੁਰਿਆ ਜਾਂਦਾ ਬੰਦਾ ਸਾਈਕਲ ਭਾਲਦਾ ਹੈ, ਮਿਲ ਜੇ ਉਹਨੂੰ ਸਾਈਕਲ ਸਰਪੰਚ ਸਾਹਿਬ, ਫਿਰ ਬੰਦਾ ਸਕੂਟਰ ਕਾਰ ਭਾਲਦਾ ਹੈ। ਜੇ ਮਿਲ ਜਾਵੇ ਉਹਨੂੰ ਸਕੂਟਰ ਕਾਰ ਤੇ ਫਿਰ ਪੜ੍ਹਿਆ ਲਿਖਿਆ ਬੰਦਾ ਰੁਜ਼ਗਾਰ ਭਾਲਦਾ ਹੈ। ਜੇ ਮਿਲ ਜਾਵੇ ਉਹਨੂੰ ਰੁਜ਼ਗਾਰ ਤੇ ਮੁੰਡਾ ਫਿਰ ਸੋਹਣੀ ਨਾਰ ਭਾਲਦਾ ਏ। ਜੇ ਮਿਲ ਜਾਵੇ ਮੁੰਡੇ ਨੂੰ ਨਾਰ, ਮੁੰਡਾ ਬੇਬੇ ਨੂੰ ਨਹੀਂ ਪੁੱਛਦਾ, ਫਿਰ ਚੋਪੜੀਆਂ ਦੇ ਨਾਲ ਅਚਾਰ ਭਾਲਦਾ ਏ। ਤੇ ਸਾਰੀ ਉਮਰ ਬੰਦਾ ਮੰਗਦਾ ਬੁੱਢਾ ਹੋ ਜਾਂਦਾ, ਉਹ ਜਦੋਂ ਹੋ ਜਾਵੇ ਬੰਦਾ ਬੁੱਢਾ, ਫਿਰ ਸਤਿਕਾਰ ਭਾਲਦਾ ਏ। ਓਏ ਆਖਰ ਵੇਲੇ ਯਾਰੋ ਨਹੀਂ ਚੱਲਦੀ, ਫਿਰ ਬੰਦਾ ਬੰਦੇ ਚਾਰ ਭਾਲਦਾ ਏ। ਆਖਰ ਵੇਲੇ ਯਾਰੋ ਨਹੀਂ ਚੱਲਦੀ, ਫਿਰ ਬੰਦਾ ਬੰਦੇ ਚਾਰ ਭਾਲਦਾ ਏ। ਸਮੇਂ ਦੀਆਂ ਗੱਲਾਂ ਹੁੰਦੀਆਂ, ਸਮੇਂ ਦੀਆਂ ਬਾਤਾਂ। ਸੋ ਆਪਣੀ ਜ਼ਿੰਦਗੀ ਦੇ ਵਿੱਚ ਬੰਦੇ ਦੀਆਂ ਕਦੇ ਵੀ ਲੋੜਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ। ਰੱਬ ਨੂੰ, ਪਰਮਾਤਮਾ ਦੇ ਅੱਗੇ ਸ਼ੁਕਰ ਕਰਨਾ ਚਾਹੀਦਾ ਹੈ। ਜਿਹੜਾ ਘੜੀ ਲਾਡੀ ਲੰਘ ਜਾਵੇ, ਉਹੀ ਚੰਗੀ ਹੈ। ਉਸ ਪਰਮਾਤਮਾ ਦਾ, ਉਸ ਅੱਲਾ ਦਾ, ਉਸ ਤਾਲਾ ਦਾ, ਉਸ ਵਾਹਿਗੁਰੂ ਦਾ। ਐਨ ਦਰਸ਼ਕ ਵੀਰ ਪਹੁੰਚੇ ਹੋਏ ਨੇ ਤੇ ਚੱਕ ਲਾ ਮਾਈਕ ਦਵਿੰਦਰਾ, ਛੇੜ ਦੇ ਕਹਾਣੀ ਨੂੰ।
ਵਾਹ ਵੀ ਵਾਹ, ਬਹੁਤ ਤਕੜਾ ਮੁਕਾਬਲਾ। ਇੱਕ ਬੰਨੇ ਸੁਰਿੰਦਰ ਯੁਮਾ ਸ਼ਾਹਕੋਟ ਤੇ ਨਾਲ ਕਹਿੰਦੇ ਵੀ ਕਰਮਾ ਰਾਮੇਵਾਲ।
ਵਾਹ ਜੀ ਵਾਹ, ਸੁਰਿੰਦਰ ਸ਼ਾਹਕੋਟੀਆ, ਰੁਸਤਮ ਹਿੰਦ ਅਖਾੜਾ ਸ਼੍ਰੀ ਮੇਹਦੀ, ਉੱਪਰਲੀ ਸਾਈਡ ਤੇ ਐਨ ਕਹਿੰਦੇ ਵੀ ਨਾਲ ਕਰਮਾ ਪਹਿਲਵਾਨ ਜੀ। ਤੇ ਸਮਾਂ ਕੁਝ ਬੀਤ ਗਿਆ, ਕੁਝ ਬਾਕੀ ਹੈ। ਅੱਗੇ 4 ਮਿੰਟ ਦੱਸਿਆ ਸੀ ਬਰਾੜ ਪਹਿਲਵਾਨ ਜੀ ਨੇ, ਤੇ ਹੁਣ ਕੁਝ ਸਕਿੰਟ, ਕੁਝ ਮਿੰਟ ਘਟ ਗਏ ਹੋਣਗੇ। ਇਹ ਸਮਾਂ ਜਿਹੜਾ ਇਹ ਇਸ ਵੇਲੇ ਇੰਤਜ਼ਾਰ ਕਰਦਾ ਹੈ, ਕੌਣ ਜਿੱਤੂ, ਕੌਣ ਹਾਰੂ। ਸੋਨੂ ਭਰਾ ਨੂੰ।
ਹੈਲੋ।
ਮੁਬਾਰਕਾਂ ਜੀ।
ਮੰਗੇ ਭਰਾ, ਇੱਕ ਮਿੰਟ। ਜੈਕਾਰਾ ਲੱਖ ਦਾਤੇ ਲਾਲਾਂ ਵਾਲੇ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਰੋਡੇ ਸ਼ਾਹ ਦੀ ਯਾਦ ਨੂੰ ਸਮਰੇ ਵੀ ਰੁਸਤਮ ਹਿੰਦ ਪਹਿਲਵਾਨ ਭੁਪਿੰਦਰ ਸਿੰਘ ਅਜਨਾਲੇ ਵਾਲਾ ਪੁੱਜੇਗਾ, ਪ੍ਰਿਤਪਾਲ ਸਿੰਘ ਫਗਵਾੜਾ ਪੁੱਜੇਗਾ ਤੇ ਜੇਤੂ ਪਹਿਲਵਾਨ ਨੂੰ ਤੇ ਨਾਲ ਹੀ ਸਾਡੇ ਅਮਰੀਕ ਪਹਿਲਵਾਨ ਜੀ ਬਾਲੋਕੀ, ਇਹਨਾਂ ਦਾ ਸਾਡਾ ਪਾਲਾ ਭਰਾ ਕੈਨੇਡਾ ਵਾਲੇ, ਉਹਨਾਂ ਵੱਲੋਂ 5100 ਰੁਪਏ ਨਾਲ ਵਿਸ਼ੇਸ਼ ਸਨਮਾਨਿਤ ਕੀਤਾ ਜਾਣਾ। ਅਮਰੀਕ ਭਲਵਾਨ ਜੀ, ਬਹੁਤ ਬਹੁਤ ਮੁਬਾਰਕਾਂ। 17 ਅਪ੍ਰੈਲ ਵੀ ਜਿਹੜੀ ਭੱਜੀ ਆਉਂਦੀ ਆ, 17 ਅਪ੍ਰੈਲ ਵੀ ਭੱਜੀ ਆਉਂਦੀ ਆ।
ਹਾਂਜੀ, ਅਮਰੀਕ ਜੀ ਨੂੰ ਮੁਬਾਰਕਾਂ। 17 ਅਪ੍ਰੈਲ ਦਿਨ। ਆ ਵੇਖੋ ਸਾਹਮਣੇ ਐਨ ਜ਼ੋਰ ਲੱਗੇ ਹੋਏ ਨੇ ਮੱਲਾਂ ਦੇ। ਆ ਬੱਲੇ ਬੱਲੇ, ਹੋ ਨਹੀਂ ਰੀਸਾਂ। ਐਨ ਸਿਰੇ ਦੀ ਜਵਾਨੀ ਜਿਹੜੀ ਹੈ ਖੇਡ ਦੇ ਮੈਦਾਨ ਦੇ ਵਿੱਚ ਨੱਚਦੀ ਪਈ ਹੈ ਕਿ ਸਿਰੇ ਦੀ ਜਵਾਨੀ ਹੈ ਖੇਡ ਦੇ ਮੈਦਾਨ ਦੇ ਵਿੱਚ ਨੱਚਦੀ ਹੈ ਕਿ ਗਾਲ ਨਹੀਂ ਕਿਸੇ ਨੂੰ ਮਾਂ ਦੀ ਕੱਢੀ ਦੀ, ਉਹ ਪਿੰਡ 'ਚ ਮੰਡੀਰ ਬਾਹਰਲੀ ਨਹੀਂ ਸੱਦੀ ਦੀ, ਉਹ ਮੰਗਵੀਂ ਗੱਡੀ ਤੇ ਨਹੀਂ ਉਹ ਗੇੜਾ ਲਾਈ ਦਾ, ਤੇ ਟੌਰ ਲਈ ਚੁਲਰੀ ਜਾਲੀ ਨਹੀਂ ਪਾਈ ਦੀ, ਉਹ ਭੀੜ ਵਾਲੀ ਜਗ੍ਹਾ ਤੇ ਨਹੀਂ ਫੈਰ ਕੱਢੀ ਦੇ, ਉਹ ਜਨਾਨੀ ਪਿੱਛੇ ਲੱਗ ਕੇ ਨਹੀਂ ਸਰਪੰਚ ਸਾਹਿਬ ਮਾਪੇ ਛੱਡੀ ਦੇ, ਉਹ ਤੀਵੀਂ ਪਿੱਛੇ ਲੱਗ ਕੇ ਨਹੀਂ ਮਾਪੇ ਛੱਡੀ ਦੇ।